ਅਸੀਂ DSP ਸਾਹਿਬ ਕੋਲ ਆਏ ਹਾਂ ਕਿਉਂਕਿ ਲੋਕਾਂ ਦੀ ਕਾਫੀ ਦਿਨਾਂ ਤੋਂ ਸ਼ਿਕਾਇਤ ਸੀ ਵੀ ਜਦੋਂ ਵੀ ਅਸੀਂ ਇੱਥੋਂ ਗੁਜ਼ਰਦੇ ਹਾਂ ਸਬਜ਼ੀ ਮੰਡੀ ਤੋਂ ਔਰ ਅੰਬੇਦਕਰ ਚੌਂਕ ਤੋਂ, ਫਿਰ ਮਾਤਾ ਰਾਣੀ ਚੌਂਕ ਤੱਕ ਆਉਂਦੇ ਹਾਂ, ਬਹੁਤ ਹੀ ਟ੍ਰੈਫਿਕ ਹੁੰਦਾ ਵਾ। ਔਰ ਜਿੰਨੇ ਵੀ ਇੱਥੇ ਦੇ ਦੁਕਾਨਦਾਰ ਨੇ ਔਰ ਜਿੰਨੇ ਵੀ ਉੱਥੇ ਦੇ ਨਿਵਾਸੀ ਨੇ ਸਾਡੇ, ਉਹਨਾਂ ਨੇ ਫਿਰ ਇੱਕ ਐਪਲੀਕੇਸ਼ਨ ਲਿਖੀ ਵੀ ਤੁਸੀਂ ਸਾਡੇ ਨਾਲ ਚੱਲ ਕੇ DSP ਸਾਹਿਬ ਨੂੰ ਮੈਮੋਰੰਡਮ ਦੇਵੋ ਵੀ ਸਾਡੀ ਸਮੱਸਿਆ ਦਾ ਹੱਲ ਕਰੋ। ਜਦ ਕਿ ਇਹ ਸਮੱਸਿਆ ਜਿਹੜੀ DC madam ਨੇ ਪਹਿਲਾਂ ਵੀ ਆਰਡਰ ਕੱਢੇ ਹੋਏ ਆ, ਜਿਹੜੇ ਕਿ ਟਿੱਪਰ ਹੈਗੇ ਆ, ਸਕੂਲ ਟਾਈਮ ਨਹੀਂ ਚੱਲਣਗੇ ਔਰ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਦੁਪਹਿਰ ਦੇ ਟਾਈਮ, ਉਦੋਂ ਵੀ ਨਹੀਂ ਚੱਲਣਗੇ। ਵੀ ਉਸ ਚੀਜ਼ ਦੀ ਥੋੜ੍ਹੀ ਜਿਹੀ ਅਵਹੇਲਨਾ ਹੋ ਰਹੀ ਆ ਵੀ ਉਹ ਫਿਰ ਵੀ ਟਿੱਪਰ ਚੱਲ ਰਹੇ ਨੇ, ਗੱਡੀਆਂ ਨਿਕਲ ਰਹੀਆਂ ਨੇ। ਉਹਦੇ ਨਾਲ ਫਿਰ ਜਦੋਂ ਬੱਚੇ ਸਕੂਲ ਤੋਂ ਆਉਂਦੇ, ਉਹਨਾਂ ਨੂੰ ਬਹੁਤ, ਮਤਲਬ ਕਿ ਬਹੁਤ ਪਰੇਸ਼ਾਨੀ ਹੁੰਦੀ ਆ, ਪੇਰੈਂਟਸ ਨੂੰ ਵੀ ਪਰੇਸ਼ਾਨੀ ਹੁੰਦੀ ਆ, ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ। ਅਸੀਂ ਰਿਕੁਐਸਟ ਕੀਤੀ ਆ ਔਰ ਨਵੇਂ DSP sir ਨੇ, ਆਪਣੇ SHO ਵੀ ਨਾਲ ਹੀ ਬੈਠੇ ਹੋਏ ਸੀ, ਟ੍ਰੈਫਿਕ ਵਾਲਿਆਂ ਨੂੰ ਵੀ ਕਹਿ ਦਿੱਤਾ ਵਾ ਔਰ ਦੂਸਰਾ ਹਾਜੀਪੁਰ ਦੇ ਵੀ SHO ਨੂੰ ਕਹਿ ਦਿੱਤਾ ਵਾ ਵੀ ਇਹ ਜਿਹੜੀ ਆ ਸਕੂਲ ਦੇ, ਕਿਉਂਕਿ ਸਰਦੀਆਂ ਹੋ ਗਈਆਂ, ਸਕੂਲ ਦੇ ਟਾਈਮ ਚੇਂਜ ਹੋ ਗਏ ਆ, ਉਹਦੇ ਨਾਲ ਕਹਿੰਦੇ ਥੋੜ੍ਹਾ ਅੱਗੇ ਪਿੱਛੇ ਹੋ ਗਿਆ ਹੋਣਾ ਵਾ, ਕੋਈ ਗੱਲ ਨਹੀਂ, ਅਸੀਂ ਜਿਹੜੀ ਤੁਸੀਂ ਸਮੱਸਿਆ ਲੈ ਕੇ ਆਏ ਆ, ਅਸੀਂ ਇਹਨੂੰ ਬਿਲਕੁਲ ਇਹਦੀ ਪਾਲਣਾ ਕਰਾਂਗੇ ਔਰ ਇਹ ਚੀਜ਼ ਨੂੰ ਬੰਦ ਕਰਾਵਾਂਗੇ ਤਾਂ ਕਿ ਜਿਹੜੇ ਸ਼ਹਿਰ ਵਾਸੀ ਆ ਜਾਂ ਲੋਕ ਨੇ ਜਿਹੜੇ ਜਾਂਦੇ ਨੇ, ਉਹਨਾਂ ਨੂੰ ਕੋਈ ਆਉਣ ਜਾਣ ਦੀ ਸਮੱਸਿਆ ਨਾ ਹੋਵੇ। ਜੇ ਇਹ ਸਮਾਧਾਨ ਨਹੀਂ ਹੋਏਗਾ, ਫਿਰ ਇਹ ਪ੍ਰੋਟੈਸਟ ਕਰਾਂਗੇ। ਹੁਣ ਲੋਕਾਂ ਦੇ ਨਾਲ ਤਾਂ ਬੈਠਣਾ ਪੈਣਾ ਵਾ, ਲੋਕਾਂ ਦੀ ਵੀ ਗੱਲ ਸੁਣਨੀ ਪੈਣੀ ਆ ਸਾਨੂੰ ਵੀ ਅਗਰ ਸਾਰੇ ਅਸੀਂ ਵੀ ਉਸ ਜਗ੍ਹਾ ਤੋਂ ਗੁਜ਼ਰਦੇ ਹਾਂ, ਸਾਨੂੰ ਵੀ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ, ਪਬਲਿਕ ਨੂੰ, ਹਰ ਪਬਲਿਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ।
ਮੇਰੇ ਕੋਲ ਅੱਜ ਜਿਹੜੇ ਮੁਕੇਰੀਆਂ ਦੇ ਮੋਹਤਬਰ ਵਿਅਕਤੀ ਆ, ਆਨਰੇਬਲ ਵਿਅਕਤੀ ਆਏ ਆ, ਉਹਨਾਂ ਨੇ ਇੱਕ ਸਮੱਸਿਆ ਦੱਸੀ ਆ ਵੀ ਜਿਹੜੇ ਆ ਟਿੱਪਰ ਆਉਂਦੇ ਆ ਇੱਧਰ ਤਲਵਾੜਾ ਸਾਈਡ ਤੋਂ, ਹਾਜੀਪੁਰ ਸਾਈਡ ਤੋਂ ਬਜਰੀ ਰੇਤਾ ਲੈ ਕੇ, ਉਹ ਜਦੋਂ ਇੱਧਰ ਆਉਂਦੇ ਆ ਤਾਂ ਸਕੂਲ ਦੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ। ਇਹਦੇ ਸੰਬੰਧ ਵਿੱਚ ਪਹਿਲਾਂ ਵੀ ਕੋਈ 2-3 ਮਹੀਨੇ ਪਹਿਲਾਂ SDM ਸਾਹਿਬ ਨਾਲ ਮੀਟਿੰਗ ਹੋਈ ਸੀ। ਉਦੋਂ ਇੱਕ ਫੈਸਲਾ ਲਿਆ ਗਿਆ ਸੀ ਟਿੱਪਰਾਂ ਵਾਲਿਆਂ ਨਾਲ, ਸ਼ਹਿਰ ਵਾਸੀਆਂ ਨਾਲ ਤੇ SDM ਸਾਹਿਬ ਨੇ, ਪ੍ਰਸ਼ਾਸਨ ਨੇ ਮਿਲ ਕੇ, ਤੇ ਸਕੂਲ ਟਾਈਮਿੰਗ ਉਦੋਂ 6 ਤੋਂ 9 ਰੱਖਿਆ ਗਿਆ ਸੀ, ਪਰ ਹੁਣ ਕਿਉਂਕਿ ਟਾਈਮ ਚੇਂਜ ਹੋ ਗਿਆ ਆ, ਹੁਣ ਇਹਨੂੰ ਦੁਬਾਰਾ ਰਿਵਿਊ ਕਰ ਦਿੰਦੇ ਆ, 7 ਤੋਂ 10 ਕਰ ਦਿੰਦੇ ਆ ਤੇ ਸ਼ਾਮ ਨੂੰ 1 ਤੋਂ 4 ਨਹੀਂ ਚੱਲਣਗੇ। ਉਹ ਬਿਲਕੁਲ ਲਾਗੂ ਜਿਹੜਾ ਫੈਸਲਾ ਪਹਿਲਾਂ ਵੀ ਕੀਤਾ ਹੋਇਆ ਆ, ਜੇ ਕਿਤੇ ਉਹਦੇ ਵਿੱਚ ਕੋਈ ਮਾੜੀ ਮੋਟੀ ਢਿੱਲ ਹੋਈ ਆ ਤਾਂ ਹੁਣ ਮੈਂ ਇਹਨਾਂ ਦੇ ਸਾਹਮਣੇ ਆਪਣੇ ਟ੍ਰੈਫਿਕ ਇੰਚਾਰਜ ਨੂੰ, SHO ਸਾਹਿਬ ਮੇਰੇ ਕੋਲ ਹੀ ਬੈਠੇ ਸੀ, SHO ਸਾਹਿਬ ਨੂੰ ਤੇ SHO Hajipur ਨੂੰ ਹਦਾਇਤ ਕਰਤੀ ਆ ਵੀ ਉਹ ਜਿਹੜਾ ਫੈਸਲਾ ਉਦੋਂ ਇੱਕ ਆਰਡਰ ਜਾਰੀ ਕੀਤਾ ਸੀ SDM ਸਾਹਿਬ ਨੇ ਵੀ ਸੁਬਾਹ ਸਕੂਲ ਟਾਈਮ ਤੇ ਨੂਨ ਆਫਟਰ, <coughs> ਜਦ ਦੁਪਹਿਰ ਨੂੰ ਜਿਹੜਾ ਸਕੂਲ ਟਾਈਮ ਆ, ਉਦੋਂ ਬਿਲਕੁਲ ਆਵਾਜਾਈ ਨਹੀਂ ਚੱਲੇਗੀ ਟਿੱਪਰਾਂ ਦੀ।